ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਮੋਟਰਸਾਈਕਲਾਂ ਦੀ ਚੋਰੀ ਹੋ ਰਹੀ ਹੈ। ਇੱਕ ਸਿੰਘ ਨੇ ਪਰਸੋਂ ਇੱਕ ਚੋਰ ਨੂੰ ਫੜ ਲਿਆ। ਘਰ ਹੈ, ਗੁਰੂ ਘਰ ਹੈ, ਚਲੋ ਹੁਣ ਇੱਥੇ ਰੌਲਾ ਪਾਉਂਦੇ ਚੰਗੇ ਨਹੀਂ ਲੱਗਦੇ। ਉਹ ਥੋੜਾ ਜਿਹਾ ਸੜਕ ਵਾਲੇ ਪਾਸੇ ਨੂੰ ਲੈ ਗਏ ਤੇ ਐਨੇ ਨੂੰ ਕਿਸੇ ਨੇ ਨਾਲੇ ਫਤਿਹਗੜ੍ਹ ਸਾਹਿਬ ਦੇ ਨਾਲ ਠਾਣਾ ਹੈ, ਉੱਥੇ ਦੱਸਤਾ ਵੀ ਅਸੀਂ ਜੀ ਆਪਣੇ ਦੇਖ ਕੇ ਆਏ ਆ, ਇੱਕ ਦੋ ਬੰਦੇ ਆ ਜਿਹੜੇ ਇੱਕ ਬੰਦੇ ਨੂੰ ਕੁੱਟ ਰਹੇ ਨੇ। ਐਸਐਚਓ ਸਾਹਿਬ ਮਲਕੀਤ ਸਿੰਘ ਜੀ ਤੇ ਨਾਲ ਉਹਨਾਂ ਦੇ ਇੱਕ ਡਰਾਈਵਰ, ਉਹ ਦੋਨਾਂ ਨੇ ਜੀ ਆ ਕੇ ਉਹ ਦਮਾਲੇ ਵਾਲੇ ਸਿੰਘ ਨੂੰ ਫੜ ਕੇ ਨਾਲ ਥਾਣੇ 'ਚ ਲੈ ਗਏ। ਜੋ ਥਾਣੇ ਦੇ ਵਿੱਚ ਜੋ ਕੁਝ ਹੋਇਆ ਉਹ ਸਿੰਘ ਆਪ ਜੀ ਨੂੰ ਦੱਸੂਗਾ।
ਨਾਮ ਹਰਜਿੰਦਰ ਸਿੰਘ ਹੈ, ਮੈਂ ਮਾਨਸਾ ਤੋਂ ਬਿਲੋਂਗ ਕਰਦਾ ਜੀ ਤੇ ਇੱਥੇ ਫਾਸਟ ਫੂਡ ਦਾ ਕੰਮ ਸ਼ੁਰੂ ਕਰਿਆ ਹੋਇਆ ਮਹਾਰਾਜ ਜੀ। ਚੰਡੀਗੜ੍ਹ ਦਾ ਦੱਸਿਆ ਉਹਨੇ ਆਪਦੇ ਆਪ ਨੂੰ। ਤੇ ਕਿਸੇ ਦੀ ਕੋਈ ਚੀਜ਼ ਚੋਰੀ ਕਰਦਾ ਅਗਲਾ ਗੁੱਸੇ 'ਚ ਆਉਂਦਾ ਜੀ, ਹਰੇਕ ਹੀ ਆਉਂਦਾ ਜੀ। ਆਪਾਂ ਉੱਥੇ ਲੈ ਕੇ ਥਾਣੇ ਲਿਆ ਕੇ ਕੁੱਟਮਾਰ ਕਰੀ ਮੇਰੀ, ਉਹ ਵੀ ਨਾਲੇ ਬਹੁਤ ਗਲਤ ਵੀ ਬੋਲਿਆ ਉਹਨੇ। ਮਹੱਲੇ ਵਾਲੇ ਕਹਿੰਦੇ ਬਹੁਤ ਗਲਤ ਕੰਮ ਕਰਦੇ ਫਿਰਦੇ ਤੁਹਾਡੇ, ਅਸੀਂ ਸ਼ੂਟ ਕਰਾਂਗੇ ਸਾਰਿਆਂ ਨੂੰ।
ਜਿਹੜਾ ਦੇਖਦਾ ਸਾਲਾ ਗੋਲ ਪੱਗ ਬੰਨ ਕੇ ਖੱਬੀ ਖਾਨ ਬਣ ਜਾਂਦਾ ਭੈਣ ਦਾ। ਜਿਹੜਾ ਦੇਖਦਾ ਸਾਲਾ ਗੋਲ ਪੱਗ ਬੰਨ ਕੇ ਖੱਬੀ ਖਾਨ ਬਣ ਜਾਂਦਾ ਭੈਣ ਦਾ। ਜਿਹੜਾ ਦੇਖਦਾ ਸਾਲਾ ਗੋਲ ਪੱਗ ਬੰਨ ਕੇ ਖੱਬੀ ਖਾਨ ਬਣ ਜਾਂਦਾ ਭੈਣ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੈ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਮੋਟਰਸਾਈਕਲ, ਖਾਸ ਕਰਕੇ ਮੋਟਰਸਾਈਕਲਾਂ ਦੀ ਚੋਰੀ ਹੋ ਰਹੀ ਹੈ। ਉਸੇ ਕੜੀ ਦੇ ਦੌਰਾਨ ਇੱਕ ਸਿੰਘ ਨੇ ਪਰਸੋਂ ਇੱਕ ਚੋਰ ਨੂੰ ਫੜ ਲਿਆ। ਮੁੰਡੇ ਦਾ ਮੁੰਡੇ ਦੇ ਮੋਟਰਸਾਈਕਲ ਦੇ ਉੱਤੇ ਬੈਠਾ ਸੀਗਾ, ਮੁੰਡੇ ਦੇ ਮੋਟਰਸਾਈਕਲ ਦੇ ਉੱਤੇ ਬੈਠਾ ਸੀਗਾ ਤੇ ਜਦੋਂ ਮੁੰਡੇ ਨੇ ਆ ਕੇ ਉਹਨੂੰ ਪੁੱਛਿਆ ਵੀ ਤੂੰ ਚਾਬੀ ਲਾ ਰਿਹਾ ਸੀ, ਚਾਬੀ ਲਾ ਕੇ ਉਹ ਜਾ ਰਿਹਾ ਸੀਗਾ ਤੇ ਯਕਦਮ ਉਹ ਮੋਟਰਸਾਈਕਲ ਦਾ ਮਾਲਕ ਉੱਥੇ ਪਹੁੰਚ ਗਿਆ। ਪਹੁੰਚਣ ਤੋਂ ਬਾਅਦ ਜਦੋਂ ਉਸ ਬੰਦੇ ਨੂੰ ਫੜਿਆ ਤਾਂ ਨਾਲ ਦੇ ਇੱਕ ਸਿੰਘ ਨੇ ਫੋਨ ਕਰਕੇ ਕਿਸੇ ਮੁੰਡੇ ਨੂੰ ਬੁਲਾ ਲਿਆ ਵੀ ਆ ਜਾ ਯਾਰ, ਚੋਰ ਫੜਿਆ ਗਿਆ ਇੱਕ, ਜੋ ਗੁਰੂ ਘਰ ਤੋਂ ਮੋਟਰਸਾਈਕਲ ਚੋਰੀ ਕਰਦਾ ਸੀਗਾ। ਉਸ ਨੇ ਜੀ ਯਕਦਮ ਆ ਕੇ ਜਦੇ ਚਲੋ ਉਹ ਕਹਿੰਦੇ ਵੀ ਗੁਰੂ ਘਰ ਹੈ, ਗੁਰੂ ਘਰ ਹੈ, ਚਲੋ ਹੁਣ ਇੱਥੇ ਰੌਲਾ ਪਾਉਂਦੇ ਚੰਗੇ ਨਹੀਂ ਲੱਗਦੇ। ਉਹ ਥੋੜਾ ਜਿਹਾ ਸੜਕ ਵਾਲੇ ਪਾਸੇ ਨੂੰ ਲੈ ਗਏ ਤੇ ਐਨੇ ਨੂੰ ਕਿਸੇ ਨੇ ਨਾਲੇ ਫਤਿਹਗੜ੍ਹ ਸਾਹਿਬ ਦੇ ਨਾਲ ਠਾਣਾ ਹੈ, ਉੱਥੇ ਦੱਸਤਾ ਵੀ ਅਸੀਂ ਜੀ ਆਪਣੇ ਦੇਖ ਕੇ ਆਏ ਆ, ਇੱਕ ਦੋ ਬੰਦੇ ਆ ਜਿਹੜੇ ਇੱਕ ਬੰਦੇ ਨੂੰ ਕੁੱਟ ਰਹੇ ਨੇ। ਤੇ ਆਉਂਦਿਆਂ ਨੇ ਜੀ ਦੋ ਸੀਗੇ ਵਿੱਚ ਐਸਐਚਓ ਸਾਹਿਬ ਮਲਕੀਤ ਸਿੰਘ ਜੀ ਤੇ ਨਾਲ ਉਹਨਾਂ ਦੇ ਇੱਕ ਡਰਾਈਵਰ, ਉਹ ਦੋਨਾਂ ਨੇ ਜੀ ਆ ਕੇ ਉਹ ਦਮਾਲੇ ਵਾਲੇ ਸਿੰਘ ਨੂੰ ਫੜ ਕੇ ਨਾਲ ਥਾਣੇ 'ਚ ਲੈ ਗਏ। ਜੋ ਥਾਣੇ ਦੇ ਵਿੱਚ ਜੋ ਕੁਝ ਹੋਇਆ ਉਹ ਸਿੰਘ ਆਪ ਜੀ ਨੂੰ ਦੱਸੂਗਾ, ਹਾਂ, ਇਹ ਦੱਸੂਗਾ ਵੀ ਮਤਲਬ ਕਿ ਮੇਰੇ ਨਾਲ ਉੱਥੇ ਕੀ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਜਿੰਦਰ ਸਿੰਘ ਹੈ, ਮੈਂ ਮਾਨਸਾ ਤੋਂ ਬਿਲੋਂਗ ਕਰਦਾ ਜੀ ਤੇ ਇੱਥੇ ਫਾਸਟ ਫੂਡ ਦਾ ਕੰਮ ਸ਼ੁਰੂ ਕਰਿਆ ਹੋਇਆ ਮਹਾਰਾਜ ਦੀ ਕਿਰਪਾ ਨਾਲ। ਸ਼ੁੱਕਰਵਾਰ ਦੀ ਰਾਤ ਨੂੰ ਇੱਥੇ ਫਤਿਹਗੜ੍ਹ ਸਾਹਿਬ ਕੀ ਹੋਇਆ ਜੀ, ਇੱਥੇ ਮੋਟਰਸਾਈਕਲ ਚੋਰੀ ਕਰ ਰਿਹਾ ਸੀ ਕੋਈ ਇਨਸਾਨ, ਇੱਥੇ ਗੋਬਿੰਦਗੜ੍ਹ ਦਾ ਦੱਸਿਆ ਉਹਨੇ ਆਪਦੇ ਆਪ ਨੂੰ। ਤੇ ਉਹ ਬੰਦੇ ਨੂੰ ਅਹ, ਜਿਹਦਾ ਮੋਟਰਸਾਈਕਲ ਚੋਰੀ ਕਰ ਰਿਹਾ ਸੀ ਉਹ ਵੀ ਬੰਦਾ ਉੱਥੇ ਮੌਜੂਦ ਹੋ ਆ ਗਿਆ ਸੀ, ਉਹਨਾਂ ਨੇ ਫੜ ਲਿਆ ਸੀਗਾ। ਗੱਲਬਾਤ ਚੱਲਦੀ ਰਹੀ ਗਾਹਾਂ। ਤੇ ਹੁਣ ਅੱਜ ਦੇ ਟਾਈਮ ਦੇ ਵਿੱਚ ਪਤਾ ਹੀ ਕੋਈ ਚੋ- ਕਿਸੇ ਦੀ ਕੋਈ ਚੀਜ਼ ਚੋਰੀ ਕਰਦਾ ਅਗਲਾ ਗੁੱਸੇ 'ਚ ਆਉਂਦਾ ਹੀ, ਹਰੇਕ ਹੀ ਆਉਂਦਾ ਜੀ। ਆਪਾਂ ਫਿਰ ਨਾਲ ਗੱਲਬਾਤ ਕਰਨ ਵਾਸਤੇ ਉਹਨੂੰ ਬਾਹਰ ਲੈ ਕੇ ਵੀ, ਗੁਰਦੁਆਰੇ ਸਾਹਿਬ 'ਚ ਬਹੁਤ ਇਕੱਠ ਸੀਗਾ ਸੰਗਤ ਦਾ, ਇਸ ਕਰਕੇ ਉਹਨੂੰ ਬਾਹਰ ਲਿਆ ਕੇ ਗੱਲਬਾਤ ਕਰ ਰਹੇ ਸੀਗੇ। ਤੇ ਇੰਨੇ 'ਚ ਉਹ ਵੀਰਾਂ ਨੇ ਕੁੱਟਮਾਰ ਵੀ ਸ਼ੁਰੂ ਕਰਤੀ ਸੀ ਤੇ ਆਪਣਾ ਉਹਦੇ ਵਿੱਚ ਨਾਮ ਆ ਗਿਆ ਜੀ। ਮੈਂ ਤਾਂ ਉਹ ਬੰਦੇ ਨੂੰ ਵੈਸੇ ਕੁੱਟਿਆ, ਕੋਈ ਕੁੱਟਮਾਰ ਨਹੀਂ ਕਰੀ, ਕੁਛ ਨਹੀਂ ਕਰਿਆ ਜੀ। ਤੇ ਉੱਥੇ ਇਹਨੇ ਕੁੱਟਮਾਰ ਕਰੀ ਸੀ ਜੇ ਉਦੋਂ ਜੋ ਸ਼ੁਰੂ ਕਰੀ ਕੁੱਟਮਾਰੀ, ਉਹਦੇ ਥੋੜ੍ਹੇ ਟਾਈਮ ਬਾਅਦ ਇੱਥੇ ਪੁਲਿਸ ਵਾਲੇ ਬਾਈ ਆ ਗਏ ਗੱਡੀ ਲੈ ਕੇ, ਤੇ ਉਹ ਗੱਡੀ 'ਚ ਲੈ ਕੇ ਮੈਨੂੰ ਉੱਥੇ ਲੈ ਕੇ ਥਾਣੇ ਲਿਆ ਕੇ ਕੁੱਟਮਾਰ ਕਰੀ ਮੇਰੀ। ਉਹ ਵੀ ਨਾਲੇ ਬਹੁਤ ਗਲਤ ਵੀ ਬੋਲਿਆ ਉਹਨਾਂ ਨੇ ਜੇ, ਕਹਿੰਦੇ ਵੀ ਦਮਾਲਿਆਂ ਵਾਲੇ ਕਹਿੰਦੇ ਵੀ ਬਹੁਤ ਗਲਤ ਕੰਮ ਕਰਦੇ ਫਿਰਦੇ ਤੁਹਾਡੇ, ਅਸੀਂ ਸੂਤ ਕਰਾਂਗੇ ਸਾਰਿਆਂ ਨੂੰ। ਇਹ ਬਹੁਤ ਅਪਸ਼ਬਦਾਵਲੀ ਵਰਤੀ ਉਹਨਾਂ ਨੇ।
ਜਿਹੜਾ ਦੇਖਦਾ ਸਾਲਾ ਗੋਲ ਪੱਗ ਬੰਨ ਕੇ ਖੱਬੀ ਖਾਨ ਬਣ ਜਾਂਦਾ ਭੈਣ ਦਾ।
ਦੇਖੋ, ਜਿਹੜੀ ਚੋਰਾਂ ਦੇ ਕਰਨੀ ਚਾਹੀਦੀ ਸੀ ਕਾਰਵਾਈ, ਉਹ ਚੋਰਾਂ ਤੇ ਨਾ ਕਰਕੇ ਜਦ ਕਿ ਫੜਨ ਵਾਲੇ ਬੰਦੇ ਦੇ ਉੱਤੇ ਕਾਰਵਾਈ ਕਰ ਦੇਣੀ। ਤੁਹਾਨੂੰ ਹੋਰ ਕੀ ਲੱਗ ਰਿਹਾ? ਇਹੀ ਲੱਗ ਰਿਹਾ ਨਾ ਆਪਾਂ ਨੂੰ ਸਰਕਾਰ ਦਾ ਤਾਂ ਹਾਲਾਤ ਵੀ ਇਹਨਾਂ ਨੂੰ ਟ੍ਰੇਨਿੰਗ ਇਹ ਦਿੱਤੀ ਜਾਂਦੀ ਆ ਵੀ ਜਿਹੜਾ ਵੀ ਕੋਈ ਸਿੰਘ ਕੋਈ ਚੰਗੇ ਕੰਮ ਲਈ ਤੁਰਦਾ ਹੈ, ਉਹਨੂੰ ਇੰਨਾ ਜ਼ਿਆਦਾ ਕੁੱਟੋ ਲਤਾੜੋ ਕਿ ਉਹ ਮੁੜ ਕੇ ਇੱਧਰ ਨੂੰ ਮੂੰਹ ਨਾ ਕਰੇ। ਉਹ ਇਹਦਾ ਸਰਕਾਰ ਦਾ ਤੁਹਾਨੂੰ ਸਿੱਧਾ ਸਿੱਧਾ ਮੋਟਿਵ ਇਹ ਲੱਗ ਰਿਹਾ। ਮੈਨੂੰ ਤਾਂ ਇਹ ਲੱਗਦਾ ਵੀ ਪੁਲਿਸ ਪ੍ਰਸ਼ਾਸਨ ਸਾਡੇ ਜਿਹੜੇ ਸਿੰਘ ਨੇ ਇਹਨਾਂ ਨੂੰ ਸਿੰਘਾਂ ਤੋਂ ਮੁਕਰਾਉਣਾ ਚਾਹੁੰਦੀ ਹੈ ਵੀ ਸਿੰਘ ਤੋਂ ਵਾਲ ਕਟਾ ਕੇ ਇਹ ਭਈਆਂ ਵਰਗਾ ਰੂਪ ਧਾਰ ਲੈਣ। ਜੋ ਅੱਜ ਦੇ ਹਾਲਾਤ ਨੇ, ਸਾਨੂੰ ਇਹ ਤੋਂ ਤੋਂ ਇਹੀ ਲੱਗ ਰਿਹਾ ਜੀ।
ਜਿਹੜਾ ਮਾਹੌਲ ਨੂੰ ਠੀਕ ਕਰਦੇ ਹੋਏ ਐਸਐਚਓ ਸਾਹਿਬ ਦੀ ਜਿਹੜੀ ਭਾਸ਼ਾ ਏ, ਉਹ ਤਾਂ ਤੁਸੀਂ ਆਪ ਜੀ ਨੇ ਉਹ ਵੀਡੀਓ ਦੇਖੀ ਹੈ ਵੀ ਜਿਹਦੇ ਵਿੱਚ ਉਹ ਗਾਲ ਕੱਢ ਕੇ ਦਮਾਲੇ ਵਾਲੇ ਨੂੰ ਕਹਿ, ਇਹੋ ਜਿਹੀ ਵੀਡੀਓ ਕਦੇ ਪ੍ਰਵਾਸੀ ਪ੍ਰਤੀ ਤਾਂ ਦੇਖਦੀ ਦਿਖਦਾ ਨਹੀਂ ਗੁੱਸਾ, ਜਿਹੜਾ ਇਹ ਗੁੱਸਾ ਸਾਡੇ ਦਮਾਲੇ ਵਾਲਿਆਂ ਪ੍ਰਤੀ ਉਹਨਾਂ ਤੋਂ ਉਹ ਦਿਖਦਾ ਹੈ।
ਹਾਂਜੀ, ਹਾਂਜੀ,
ਮੈਨੂੰ ਦੱਸੋ ਵੀ ਇੰਨੇ ਪ੍ਰਵਾਸੀ ਇੰਨੇ ਸਾਡੇ ਪੰਜਾਬੀਆਂ ਨਾਲ ਧੱਕਾ ਕਰ ਰਹੇ ਨੇ, ਉੱਥੇ ਤਾਂ ਐਸਐਚਓ ਗੁੱਸਾ ਕਰਦਾ ਨਹੀਂ, ਜਦੋਂ ਕੋਈ ਦਮਾਲੇ ਵਾਲਾ ਦਿਖਦਾ ਤਾਂ ਇਹਨਾਂ ਦਾ ਖੂਨ ਖੌਲਦਾ ਜੀ ਫਿਰ।
ਬਿਲਕੁਲ ਖੋਲਦਾ ਜੀ। ਇਹਨਾਂ ਨੂੰ ਇਹ ਲੱਗ ਰਿਹਾ ਵੀ ਜਿਵੇਂ ਕੋਈ ਇਹਨਾਂ ਦੇ ਕੰਮ ਦੇ ਵਿੱਚ ਰੁਕਾਵਟ ਪਾ ਰਹੇ ਹੁੰਨੇ ਆ ਅਸੀਂ। ਜੋ ਇਹਨਾਂ ਦੇ ਕਾਰਵਾਈਆਂ ਤੋਂ ਸਾਨੂੰ ਇਹੀ ਲੱਗ ਰਿਹਾ ਵੀ ਇਹਨਾਂ ਦੇ ਕਿਸੇ ਅਸੀਂ ਕੰਮ ਦੇ ਵਿੱਚ ਰੁਕਾਵਟ ਪਾ ਰਹੇ ਹਾਂ। ਹੁਣ ਮੈਨੂੰ ਇਹ ਦੱਸੋ ਵੀ ਸਮਾਜ ਦੇ ਵਿੱਚ ਚੋਰੀ ਵਾਲੇ ਨੂੰ ਅੱਗੇ ਨੂੰ ਸਨਮਾਨਿਤ ਕਰ ਦਿਆ ਕਰੀਏ?
ਇਹਦਾ ਤਾਂ ਇਹਨਾਂ ਤੋਂ ਇਹੀ ਸਿੱਖਿਆ ਮਿਲ ਰਹੀ ਹੈ ਨਾ ਹੁਣ ਤਾਂ ਵੀ ਅੱਗੇ ਨੂੰ ਉਹਨਾਂ ਨੂੰ ਇਹ ਇਹਨਾਂ ਨੂੰ ਅਸੀਂ ਸਿੰਘ ਸਾਹਿਬ ਨੂੰ ਵੀ ਇਹੀ ਕਹਾਂਗੇ, ਅੱਗੇ ਨੂੰ ਭਾਈ ਸਨਮਾਨਿਤ ਕਰਿਆ ਕਰੋ, ਐਸਐਚਓ ਸਾਹਿਬ ਨੂੰ ਵੀ ਬੁਲਾ ਲਿਆ ਕਰੋ, ਉਹਨਾਂ ਤੋਂ ਵੀ ਇੱਕ ਅੱਧੀ ਟਰੋਫੀ ਦਵਾ ਦਿਆ ਕਰੋ। ਜੇ ਐਸਐਚਓ ਸਾਹਿਬ ਨੂੰ ਇਹ ਲੱਗ ਰਿਹਾ ਵੀ ਇਹ ਗਲਤ ਕਾਰਵਾਈ ਹੈ ਤਾਂ ਅੱਗੇ ਨੂੰ ਟਰੋਫੀ ਦਵਾ ਦਿਆ ਕਰੋ। ਸਿੰਘ ਸਾਹਿਬ, ਤੁਹਾਨੂੰ ਵੀ ਇਹੀ ਬੇਨਤੀ ਹੈ ਵੀ ਅੱਗੇ ਨੂੰ ਜੇ ਕੋਈ ਚੋਰੀ ਕਰਦਾ ਹੈ, ਤੁਹਾਨੂੰ ਸਨਮਾਨਿਤ ਕਰਕੇ ਨਾਲ ਤੋਰਿਆ ਜਾਵੇ, ਅੱਗੇ ਨੂੰ ਕਿਸੇ ਦੇ ਉੱਤੇ ਅਸੀਂ ਕਾਰਵਾਈ ਨਾ ਕਰੀ ਜਾਵੇ। ਕੀ ਇਹ ਪੁਲਿਸ ਪ੍ਰਸ਼ਾਸਨ ਸਾਡੇ ਸਿੱਖਿਆ ਇਹ ਦੇ ਰਹੀ ਅੱਜ ਇਹਨਾਂ ਨੂੰ ਸਾਡੇ ਦਮਾਲਿਆਂ ਦੇ ਉੱਤੋਂ ਇੰਨੀ ਜ਼ਿਆਦਾ ਤਕਲੀਫ ਹੋ ਗਈ?
ਚੋਰਾਂ ਨੂੰ ਸ਼ਹਿ ਦੇ ਰਹੇ ਨੇ ਜੀ।
ਠੀਕ ਹੈ ਜੀ।
ਉਸ ਤੋਂ ਪਹਿਲਾਂ ਜੋ ਐਸਐਚਓ ਸਾਹਿਬ ਨੇ ਉੱਥੇ ਆਪਣੀ ਵਧੀਆ ਸ਼ਬਦਾਵਲੀ ਜਿਹੜੀ ਵਰਤੀ ਹੈ, ਸਾਡੇ ਖਾਸ ਕਰਕੇ ਦਮਾਲੇ ਨੂੰ ਟਾਰਗੇਟ ਕਰਕੇ। ਹੁਣ ਤੁਸੀਂ ਮੈਨੂੰ ਦੱਸੋ ਵੀ ਜੇ ਸਾਡੇ ਦਮਾਲੇ ਵਾਲੇ ਸਿੰਘ ਗੁਰੂ ਘਰ ਦੀ ਰਾਖੀ ਇਹ ਨਹੀਂ ਕਰਨਗੇ ਤਾਂ ਕੋਈ ਬਾਹਰੋਂ ਆ ਕੇ ਕਰਨਗੇ? ਜੇ ਚਲੋ ਉਹਨੂੰ ਫੜ ਕੇ ਉਹਦੇ ਦੋ ਚਾਰ ਥੱਪੜ ਮਾਰਤੇ, ਉਹਨੂੰ ਉਸ ਚੀਜ਼ ਦੀ ਸਜ਼ਾ ਦੇਤੀ, ਇਹ ਥੋੜੀ ਵੀ ਉਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲੈਣਾ ਸੀਗਾ। ਮੈਂ ਮਾਣਯੋਗ ਐਸਐਸਪੀ ਸਾਹਿਬ ਨੂੰ ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ, ਡੀਜੀਪੀ ਸਾਹਿਬ ਨੂੰ ਹੱਥ ਬੰਨ੍ਹ ਕੇ ਇਹ ਬੇਨਤੀ ਕਰਦਾ ਵੀ ਦੱਸੋ, ਠੀਕ ਹੈ ਵੀ ਸਾਡੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਠੀਕ ਹੈ ਵੀ ਸਾਡੇ ਵਿੱਚ ਕੁਝ ਬੰਦੇ ਐਦਾਂ ਦੇ ਹੋ ਸਕਦੇ ਨੇ, ਪਰ ਇੱਕ ਬੰਦਾ ਜਿਹੜਾ ਰੋਜ਼ ਤੁਹਾਡੇ ਸੈਕਟਰੀਏਟ ਦੇ ਬਾਹਰ ਕੁਲਚੇ ਦੀ ਦੁਕਾਨ ਹੈ ਉਹਦੀ, ਰੋਜ਼ ਤੁਹਾਡੇ ਅੱਧੇ ਮੁਲਾਜ਼ਮਾਂ ਨੂੰ ਪਤਾ ਹੈ ਉਸ ਬੱਚੇ ਦੇ ਵਿਹਾਰ ਬਾਰੇ, ਚੌਵੀ ਸਾਲ ਉਹਦੀ ਉਮਰ ਹੈ, ਉਹਦੀ ਘਰ ਵਾਲੀ ਸੱਤ ਮਹੀਨਿਆਂ ਦੀ ਪ੍ਰੈਗਨੈਂਟ ਹੈ, ਤੇ ਉਹ ਐਡਾ ਵੱਡਾ ਤੁਸੀਂ ਉਹਨੂੰ ਬਣਾਤਾ ਜੀ ਹੱਲਾ। ਤੇ ਜੋ ਐਸਐਚਓ ਸਾਹਿਬ ਨੇ ਆਪਣੀ ਸ਼ਬਦਾਵਲੀ ਬੋਲੀ ਹੈ ਉਹ ਤੁਸੀਂ ਆਪ ਜੀ ਦੇਖ ਲਈ, ਦੇਖ ਹੀ ਲਈ ਉਹ ਵੀਡੀਓ ਸੀ ਜਿਹੜੀ, ਉਹਦੇ ਵਿੱਚ ਉਹ ਕਿਵੇਂ ਬੋਲ ਰਹੇ ਨੇ ਤੇ ਕੀ ਬੋਲ ਰਹੇ ਨੇ। ਮੈਨੂੰ ਐਂ ਦੱਸੋ ਵੀ ਕਿੰਨਾ ਕੁ ਚਿਰ ਸਿੱਖ ਇਹ ਆਪਣਿਆਂ ਤੋਂ ਹੀ ਬੇਪਤੀ ਕਰਵਾਉਂਦਾ ਰਹੂਗਾ? ਜੋ ਸਾਹਿਬ ਨੂੰ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਤਬਦੀਲ ਕਰਕੇ ਕਿਤੇ ਹੋਰ ਲਾਇਆ ਜਾਵੇ। ਇੱਥੇ ਇਹ ਇਦਾਂ ਦੀ ਸ਼ਬਦਾਵਲੀ ਵਾਲੇ ਬੰਦਿਆਂ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।